ਵਾਕੂ ਸੁਰਕਿੰਦ ਖਾਲਸਾ ਦਾ ਨਾਮ ਸਿੱਖ ਕਮਿਊਨਿਟੀ ਦੇ ਇਤਿਹਾਸ ਦੇ ਵਿੱਚ ਸੁਤੰਤਰਤਾ ਸੰਗਰਾਮ ਤੇ ਅਧਿਕਾਰੀਆਂ ਦੇ ਲੜਾਈ ਲਈ ਹਮੇਸ਼ਾ ਯਾਦ ਕੀਤਾ ਜਾਵੇਗਾ। ਉਹਨਾਂ ਦਾ ਜਨਮ 7 ਮਾਰਚ 1933 ਨੂੰ ਪੰਜਾਬ ਦੇ ਲੁਧਿਆਣਾ ਜ਼ਿਲ੍ਹੇ ਦੇ ਹਸਨਪੁਰ ਪਿੰਡ ਦੇ ਵਿੱਚ ਹੋਇਆ ਸੀ। ਆਪਣੀ ਸਿੱਖਿਆ ਪੂਰੀ ਕਰਨ ਦੇ ਬਾਅਦ ਉਹਨਾਂ ਨੇ ਅਮਰੀਕਾ ਦੇ ਵਿੱਚ ਵਸਣ ਦਾ ਫੈਸਲਾ ਕੀਤਾ ਤੇ ਇੱਕ ਕਾਮਯਾਬ ਵਪਾਰੀ ਦੇ ਰੂਪ ਦੇ ਵਿੱਚ ਆਪਣੀ ਜ਼ਿੰਦਗੀ ਦੀ ਸ਼ੁਰੂਆਤ ਕੀਤੀ। ਉਹਨਾਂ ਦੇ ਪੰਜ ਪੁੱਤ ਤੇ ਇੱਕ ਧੀ ਸਾਰੇ ਅਮਰੀਕੀ ਨਾਗਰਿਕ ਨੇ ਬਾਪੂ ਸੁਰਜੀਤ ਖਾਲਸਾ ਨੇ ਜੇਲ੍ਹ ਦੇ ਵਿੱਚ ਬੰਦ ਸਿੱਖ ਕੈਦੀਆਂ ਦੀ ਰਿਹਾਈ ਦੇ ਲਈ 16 ਜਨਵਰੀ 2015 ਨੂੰ ਭੁਖੜਦਾਲ ਸ਼ੁਰੂ ਕੀਤੀ। ਇਹ ਭੁਖੜਦਾਲ 8 ਸਾਲ ਤੱਕ ਚੱਲੀ ਤੇ ਉਹਨਾਂ ਨੂੰ ਨਾ ਸਿਰਫ ਸਿੱਖ ਤੇ ਬਾਕੀ ਧਰਮਾਂ ਦੇ ਕੈਦੀਆਂ ਦੀ ਰਿਹਾਈ ਲਈ ਵੀ ਆਵਾਜ਼ ਉਠਾਉਣ ਲਈ ਜਾਣਿਆ ਜਾਂਦਾ ਹੈ। ਉਹਨਾਂ ਦੀ ਮੰਗ ਸੀ ਕਿ ਸਾਰੇ ਬੰਦੇ ਸਿੱਖ ਤੇ ਰਾਜਨੀਤਿਕ ਬੰਦੀ ਰਿਹਾ ਕੀ ਤੇਜਾ ਜੋ ਆਪਣੀ ਸਜ਼ਾ ਪੂਰੀ ਕਰ ਚੁੱਕੇ ਨੇ 11 ਫਰਵਰੀ 2015 ਨੂੰ ਸੁਰਤ ਸਿੰਘ ਖਾਲਸਾ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀਨ ਨੂੰ ਇੱਕ ਖੁੱਲਾ ਪੱਤਰ ਲਿਖਿਆ ਜਿਸ ਵਿੱਚ ਉਹਨਾਂ ਨੇ ਆਪਣੀ ਭੁਖੜਤਾਲ ਦਾ ਮਕਸਦ ਦੱਸਿਆ ਆਪਣੇ ਪੱਤਰ ਦੇ ਵਿੱਚ ਸੁਰਤ ਸਿੰਘ ਨੇ ਦੋ ਮੁੱਖ ਮੰਗਾਂ ਦਾ ਜ਼ਿਕਰ ਕੀਤਾ ਉਹਨਾਂ ਨੇ ਲਿਖਿਆ ਕਿ ਸਾਰੇ ਸਿੱਖ ਕੈਦੀ ਵਿਚਾਰਧਿਨ ਕੈਦੀਆਂ ਅਤੇ ਸਿੱਖ ਸੰਘਰਸ਼ ਨਾਲ ਜੁੜੇ ਮਾਮਲਿਆਂ ਵਿੱਚ ਦੋਸ਼ੀ ਠਹਿਰਾਏ ਗਏ ਲੋਕਾਂ ਰਾਜਨੀਤਿਕ ਕੈਦੀਆਂ ਦੇ ਰੂਪ ਦੇ ਵਿੱਚ ਮੰਨਿਆ ਜਾਣਾ ਚਾਹੀਦਾ ਸਾਰੇ ਉਹ ਕੈਦੀ ਜੋ ਆਪਣੀ ਪੂਰੀ ਸਜ਼ਾ ਪੂਰੀ ਕਰ ਚੁੱਕੇ ਨੇ ਤੇ ਉਹ ਜਿਨ੍ਹਾਂ ਦੀ ਰਿਹਾਈ ਕਾਨੂੰਨੀ ਹੈ ਉਹਨਾਂ ਨੂੰ ਰਿਹਾ ਕੀਤਾ ਜਾਣਾ ਚਾਹੀਦਾ ਜਿਵੇਂ ਦੇਸ਼ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਹਰ ਕੈਦੀਆਂ ਨੂੰ ਰਿਹਾ ਕੀਤਾ ਜਾਂਦਾ ਹੈ ਇਹ ਸੰਘਰਸ਼ ਉਹਨਾਂ ਨੇ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਕੀਤਾ ਸੀ ਇਸ ਦੌਰਾਨ ਉਹਨਾਂ ਨੂੰ ਨਾਕਰਾਹੀ ਭੋਜਨ ਦਿੱਤਾ ਜਾਂਦਾ ਸੀ ਉਨਾ ਨੇ ਆਪਣਾ ਮਨ ਵਰਤ ਲੁਧਿਆਣਾ ਜ਼ਿਲ੍ਹਾ ਦੇ ਪਿੰਡ ਹਸਨਪੁਰ ਸਥਿਤ ਆਪਣੇ ਘਰ ਤੋਂ ਸ਼ੁਰੂ ਕੀਤਾ ਪਰ ਵਰਤ ਦੌਰਾਨ ਜ਼ਿਆਦਾਤਰ ਸਮਾਂ ਉਹਨਾਂ ਨੇ ਲੁਧਿਆਣਾ ਦੇ ਦਇਆਨੰਦ ਮੈਡੀਕਲ ਕਾਲਜ ਦੇ ਹਸਪਤਾਲ ਦੇ ਵਿੱਚ ਬਿਤਾਇਆ ਉਨਾਧਰ ਨਿਧਨ 15 ਜਨਵਰੀ 2025 ਨੂੰ ਹੋਇਆ। ਉਹਨਾਂ ਦੇ ਨਿਧਨ ਨਾਲ ਸਿੱਖ ਕਮਿਊਨਿਟੀ ਵਿੱਚ ਗਹਿਰਾ ਸ਼ੋਕ ਹੈ। ਪਰ ਉਹਨਾਂ ਦੇ ਸੰਘਰਸ਼ ਤੇ ਯੋਗਦਾਨ ਨੂੰ ਹਮੇਸ਼ਾ ਯਾਦ ਕੀਤਾ ਜਾਵੇਗਾ। ਬਾਪੂ ਸੁਰਤ ਸਿੰਘ ਖਾਲਸਾ ਨੇ ਆਪਣੀ ਪੂਰੀ ਜ਼ਿੰਦਗੀ ਸਿੱਖ ਅਧਿਕਾਰਾਂ ਦੀ ਲੜਾਈ ਵਿੱਚ ਸਮਰਪਿਤ ਕੀਤਾ ਅਤੇ ਇੱਕ ਆਦਰਸ਼ ਬਣੇ ਰਹੇ। ਗੁਰੂ ਪਿਆਰੇ ਗੁਰਸਮਾਹਰੇ ਗੁਰਦੁਆਰੇ ਸਾਹਿਬ ਸੰਗਤ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਮੇਰਾ ਮਨ ਅਦਬਾ ਗੋਵਾਰਾ ਸਿੰਘ ਮੈਂ ਨਾਇ ਰੱਬੀ ਰੂਪ ਬਨਜ ਯਾਦਾਂ ਪ੍ਰਾਣੀਆਂ ਵੀ ਹੋਈਆਂ ਨਮੀਆਂ ਵੀ ਹੋਈਆਂ ਇੱਕ ਗੱਲ ਮੈਂ ਨਮੀ ਪੀੜੀ ਨੂੰ ਬੇਨਤੀ ਰੂਪੇ ਪਿਆਰ ਸਹਿਤ ਕਹਨੇ ਜਾਨਾ ਸਿੱਖ ਕੌਮ ਸ਼ੇਰਾਂ ਨੇ ਕੌਮ ਬਹਾਦਰਾਂ ਸੂਰਮਾ ਯੋਧਿਆਂ ਦੀ ਕੌਮ ਹੈ ਬਾਬੇ ਨਾਨਕ ਤੋਂ ਲੈ ਕੇ ਦਸ਼ਮੇਸ਼ ਪੀਤਾ ਤੱਕ ਦੁਨੀਆ ਦੇ ਇਤਿਹਾਸ ਚ ਥਾਂ ਬਣਾਈ ਨੇ ਬੱਚਿਆ एनो अंग्रेजी ये कहने चैरिटी बिगनड होम ਘਰੋਂ ਜੋ ਸਿੱਖਿਆ ਮੈਨ ਨਹੀਂ ਹੈ ਉਹ ਬਾੜ ਫੈਲਣੀ ਆ ਆਉਣ ਵਾਲੀ ਜਾਨਨੀ ਨੂੰ ਪੀੜੀ ਨੂੰ ਜੀੜੀ ਲਈ ਮੈਂ ਇਹ ਦੋ ਘਰ ਕਹਿਣ ਲੱਗਿਆ ਸੂਰਮਿਆਂ ਜੋੜਿਓ ਬਾਰੋ ਬੁੱద్ధి ਜੀਵਿਓ ਸਿਆਣਿਆਂ ਕੰਮ ਨੂੰ ਸਵਾਗੋ ਸਾਡਾ ਜਿਹੜਾ ਸਮਾਂ ਉਹ ਬੀਤ ਚੁੱਕਿਆ ਨਾਮ ਸਿਮਰਨ ਦਸ਼ਮੇਸ਼ ਬਿਜਰੇ ਦੇ ਪੁੱਤਰ ਬਾਬੇ ਨਾਨਕ ਰੇਲਾ ਢੋਂਡ ਸਬੂਤ ਦਿਓ ਮੇਰੇ ਜਾਨੋ ਵੇਟਿਓ ਕੰਮ ਨੂੰ ਜਾਂਦੀ ਬਲ ਵਧਾਓ ਕਲਪਨ ਮੰਨੋ ਦੀ ਮਾਂ ਮਨਾਉਂ ਕੰਗੀਆਂ ਖੇਡਾਂ ਖੇਡੋ ਜੇੜਾ ਖੇਡ ਦੇ ਮਨਾਂ ਜਿੱਦਣ ਸਹਿ ਗਿਆ ਨਾ ਉਹ ਹਰ ਮਾਦਾਨ ਚ ਫਟੇ ਪਾਉਣ ਲੱਗ ਜੂ ਇੰਨਾ ਕੁਝ ਕਹਿੰਦਾ ਹੋਇਆ ਖੇਮਾਂ ਦਾ ਦਾਸ ਕਹਿ ਇੱਕ ਅੱਖਰ ਫੇਰ ਪਟਾਉਣਾ ਆਪਸੀ ਪਿਆਰ ਨਾਲ ਰਹੋ ਪਿਆਰ ਨਾਲ ਪਿਆਰ ਸਭ ਕੁਝ ਦੇ ਦੋ ਜੇਤ ਪਿਆਰ ਦੀ ਹੁੰਦੀ ਹੈ ਹੰਕਾਰ ਦੀ ਨਹੀਂ ਹੁੰਦੀ ਸਿੱਖ ਕੀ ਤੇ ਹੰਕਾਰ ਕੀ ਇਹ ਤਾਂ ਨਮਾਨਿਆ ਨਾ ਮਾਨ ਸੋ ਕੰਮ ਨੂੰ ਸੰਭਾਲ ਰੋ ਤੁਸੀਂ ਕੰਮ ਦੇ ਹੀ ਰਹੇ ਹੋ ਹੀਰੇ ਦਾ ਮੁੱਲ ਬੈਸ ਨਹੀਂ ਹੁੰਦਾ ਰੁਪਈਆ ਚ ਨਹੀਂ ਹੁੰਦਾ ਅਨਮੋਲ ਵਸਤੂ ਹੈ ਮਾਂ ਬਾਪ ਦੀ ਸੇਵਾ ਕਰੋ ਕਾਮ ਨੂੰ ਜੱਟਾ ਮੂੰਹ ਨਖਾਓ ਇਤਿਹਾਸ ਵਿੱਚ ਬੇਡੇ ਜਾ ਦੀ ਦੇ ਮੂੰਹ ਬਲੋਂ ਨਾਉਂ ਰਿਆ ਦਿਮਾਗ ਸੁੱਕਿਆ ਕਰਕੇ ਭੁੱਲ ਜਾਂਦਾ ਇਹ ਉਹਨਾਂ ਨੇ ਪੈਰ ਤੇ ਪੈਰ ਧਰ ਕੇ ਆਜ਼ਾਦੀ ਵਰ ਨੂੰ ਬਣੋ ਬਾਹਰ ਜਿੱਕਰ ਖਾਰਸਾ ਵਾਹਿਗੁਰੂ ਜੀ ਕੀ ਫਤਿਹ ਦੇਸ਼ ਵਿਦੇਸ਼ ਵਿੱਚ ਬੈਠੇ ਨਾਨਕ ਨਾਮ ਲੇਵਾ ਸਾਰੀ ਸੰਗਤ ਦੇ ਚਰਨਾਂ 'ਚ ਫਤਿਹ ਹਸ ਕਰਦਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਮੈਂ ਆਪਣੀ ਜ਼ਿੰਦਗੀ ਦਾ ਸਭ ਤੋਂ ਮਹੱਤਵਪੂਰਨ ਦਿਨ ਮੰਨਦਾ ਹਾਂ ਅੱਜ ਇਹ ਜੀ ਸ਼ਖਸੀਅਤ ਬਾਪੂ ਸੂਰਤ ਸਿੰਘ ਜੋ ਕਿ 8 ਸਾਲ ਦੇ ਪਿਛਲੇ 8 ਸਾਲ ਤੋਂ ਬੰਦੀ ਸਿੰਘਾਂ ਦੀ ਰਿਹਾਈ ਦੀ ਅਣਛਣ ਤੇ ਬੈਠੇ ਨੇ ਬਾਪੂ ਸੂਰਜ ਸਿੰਘ ਜੀ ਨੇ ਜਿਨ੍ਹਾਂ ਨੇ ਸਾਰਾਂ ਦਾ ਧਿਆਨ ਬੰਦੀ ਸਿੰਘਾਂ ਵੱਲ ਕੇਂਦਰਿਤ ਕੀਤਾ ਮੈਂ ਅੱਜ ਨਵੀਂ ਜਿਹੜੀ ਸਾਡੀ ਜਨਰੇਸ਼ਨ ਹੈ ਜਿਹੜੀ ਆਉਣ ਵਾਲੀ ਸਾਡੀ ਪੀੜ੍ਹੀ ਹੈ ਇਹਨਾਂ ਨੂੰ ਕੀ ਸੇ ਲੈਣੀ ਚਾਹੀਦੀ ਹੈ ਬਾਪੂ ਸੂਰਜ ਸਿੰਘ ਜੀ ਤੋਂ ਕੀ ਮਾਰਗਦਰਸ਼ਕ ਕੌਣ ਹੋਣਾ ਚਾਹੀਦਾ ਕਿਸ ਤਰੀਕੇ ਦੀ ਰੂਪਰੇਖਾ ਹੋਣੀ ਚਾਹੀਦੀ ਹੈ ਆਉਣ ਵਾਲੀ ਨੀਤੀ ਦੀ ਯੂਥ ਦੀ ਉਹਦੇ ਲਈ ਅੱਜ ਬਾਪੂ ਸੂਰਜ ਸਿੰਘ ਜੀ ਕੋਲ ਅਸ਼ੀਰਵਾਦ ਲੈਣ ਆਏ ਤੇ ਬਾਪੂ ਸੂਰਜ ਸਿੰਘ ਜੀ ਤੋਂ ਸੁਝਾਅ ਲੈਣ ਆਏ ਇੰਨੇ ਅਣਮੁੱਲੇ ਬੋਲ ਬਾਪੂ ਸਰੂਰ ਸਿੰਘ ਜੀ ਦੇ ਕਿ ਇੱਕ ਝੁੱਟ ਹੋ ਕੇ ਜੇ ਤੁਸੀਂ ਕੋਈ ਜੰਗ ਛੇੜੂਗੇ ਗੁਰੂ ਸਾਹਿਬ ਦੇ ਆਸਰਾ ਨਾਲ ਹਰੇਕ ਜੰਗ ਜਿੱਤੀ ਜਾ ਸਕਦੀ ਹੈ ਜਿੱਥੇ ਅੱਜ ਪੂਰੀ ਦੁਨੀਆ ਦਾ ਧਿਆਨ ਸਿੱਖ ਨੌਜਵਾਨੀ ਦੇ ਉੱਤੇ ਹੈ ਤੇ ਸਿੱਖਾਂ ਦੇ ਉੱਤੇ ਪੰਜਾਬ ਤੇ ਪੰਜਾਬੀ ਉੱਤੇ ਹੈ ਕਿ ਅੱਗੇ ਇਹ ਕੀ ਕਦਮ ਚੱਕਦੇ ਹੈ ਉਥੇ ਹੀ ਜਿਹੜੀਆਂ ਦਿੱਲੀ ਦੀਆਂ ਸਰਕਾਰਾਂ ਨੇ ਉਨ੍ਹਾਂ ਦਾ ਪੂਰਾ ਜੋਰ ਇਹ ਲੱਗਿਆ ਹੋਇਆ ਹੈ ਕਿ ਕਿਸੇ ਨਾ ਕਿਸੇ ਤਰੀਕੇ ਵਿੱਚ ਇਹਨਾਂ ਦੇ ਅੰਦਰ ਫੁੱਟ ਪਾਈ ਜਾਵੇ ਕੋਈ ਨਾ ਕੋਈ ਵਿਵਾਦਿਤ ਮੁੱਦਾ ਖੜਾ ਰੱਖਿਆ ਜਾਵੇ ਤਾਂ ਕਿ ਜਿਹੜਾ ਪੰਜਾਬੀਓ ਤੁਸੀਂ ਇਕਜੁੱਟ ਹੋ ਕੇ ਇੱਕ ਆਵਾਜ਼ ਵਿੱਚ ਜਿਹੜਾ ਬੰਦੀ ਸਿੰਘਾਂ ਦਾ ਇਹ ਮੋਰਚੇ ਦੀ ਰਿਹਾਈ ਲਈ ਬੰਦੀ ਸਿੰਘਾਂ ਦੀ ਰਿਹਾਈ ਲਈ ਇਹ ਮੋਰਚੇ ਜਿਹੜੇ ਆਰੰਭ ਕੀਤੇ ਨੇ ਭਾਵੇਂ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਲੱਖਾਂ ਦੀ ਗਿਣਤੀ ਵਿੱਚ ਕਰਾਏ ਹੋਏ ਹਸਤਾਖਰ ਸਿਗਨੇਚਰ ਕੈਂਪੇਨ ਹੋਣ ਭਾਵੇਂ ਜਿਹੜੇ ਆ ਮੋਰਚੇ ਆਪਾਂ ਹੁਣ ਦੇਖਿਆ ਫਤਿਹਗੜ੍ਹ ਸਾਹਿਬ ਤੋ ਲੈ ਕੇ ਮੁਹਾਲੀ ਤੱਕ ਸੰਗਤ ਨੇ ਲਾਏ ਹੋਏ ਨੇ ਮੁਹਾਲੀ ਧਰਨੇ ਤੇ ਹੁਣ ਸੰਗਤ ਬੈਠ ਗਈ ਹੈ ਇੱਕ ਮੋਰਚਾ ਨਵਾਂ ਆਰੰਭ ਕਰਤਾ ਹੈ ਬੰਦੀ ਸਿੰਘਾਂ ਦੀ ਰਿਹਾਈ ਲਈ ਭਾਵੇਂ ਵੱਖ-ਵੱਖ ਜਥੇਬੰਦੀਆਂ ਸਾਰੀ ਸਿਆਸੀ ਪਾਰਟੀਆਂ ਜਿੱਥੇ ਸ਼੍ਰੋਮਣੀ ਅਕਾਲੀ ਦਲ ਆਪ ਦੀ ਸੇਵਾ ਕਰ ਰਿਆ ਉੱਥੇ ਹੀ ਹੁਣ ਤੋਂ ਯੂਥ ਅਕਾਲੀ ਦਲ ਹੈ ਜੋ ਉਹਦੇ ਨਮਾਇंदे ਵਜੋਂ ਵੀ ਮੈਂ ਬਾਪੂ ਸੂਰਜ ਸਿੰਘ ਜੀ ਨੂੰ ਅੱਜ ਵਿਸ਼ਵਾਸ ਦਿਵਾ ਕੇ ਚੱਲਿਆ ਕਿ ਜੋ ਤਿਲ ਫੁੱਲ ਪੇਟ ਅਸੀਂ ਆਪ ਦਾ ਯੋਗਦਾਨ ਪਾ ਸਕੇ ਬੰਦੀ ਸਿੰਘਾਂ ਦੀ ਰਿਹਾਈ ਵਿੱਚ ਪਾਵਾਂਗੇ ਨਾਲ ਹੀ ਮੈਂ ਪੰਜਾਬੀਓ ਤੁਹਾਨੂੰ ਬੇਨਤੀ ਕਰਦਾ ਕਿ ਸਾਰੇ ਦੀ ਨਿਗਾਹ ਹੁਣ ਤੁਹਾਡੇ ਤੇ ਹੈ ਬਹੁਤ ਤਰੀਕੇ ਦੀਆਂ ਗੁੱਝੀਆਂ ਸਾਜ਼ਿਸ਼ਾਂ ਚੱਲੀ ਜਾ ਰਹੀਆਂ ਤਾਂ ਕਿ ਤੁਹਾਡੇ 'ਚ ਫੁੱਟ ਪਾਇਆ ਜਾਵੇ ਪਰ ਜੇ ਇੱਕ ਝੁੱਟ ਹੋ ਕੇ ਇੱਕ ਆਵਾਜ਼ ਵਿੱਚ ਤੁਸੀਂ ਜਿਵੇਂ ਹੁਣ ਤੱਕ ਲਲਕਾਰਾ ਮਾਰਿਆ ਤੇ ਦਿੱਲੀ ਦਾ ਕੇਲਾ ਹਿੱਲ ਚੁੱਕਿਆ ਜੇ ਆਪਾਂ ਏਸੀ ਤਰੀਕੇ ਨਾਲ ਸੰਘਰਸ਼ ਜਾਰੀ ਰੱਖਿਆ ਜਿੱਤ ਆਪਣੀ ਹੋਊਗੀ ਕਿਸੇ ਦੇ ਗੱਲਾਂ ਵਿੱਚ ਨਾ ਆਇਓ ਪੰਜਾਬੀਓ ਆਪਾਂ ਨੂੰ ਕੋਈ ਨਹੀਂ ਹਰਾ ਸਕਦਾ ਦੁਨੀਆ ਦੇ ਵਿੱਚ ਕੋਈ ਤਾਕਤ ਨਹੀਂ ਹਰਾ ਸਕਦੀ ਗੁਰੂ ਸਾਹਿਬ ਆਪਣੇ ਪਿੱਛੇ ਨੇ ਆਪਾਂ ਇਕਜੁੱਟ ਹੋ ਕੇ ਇਹ ਮੈਦਾਨ ਫਤਿਹ ਕਰੀਏ ਇੰਨੀ ਜੀ ਮੇਰੀ ਬੇਨਤੀ ਪ੍ਰਵਾਹ ਨਨ ਅਜਿਹਾ ਗੋਬਾਰ ਸਿੰਘ ਮੇਨ ਨਾਇ ਰੱਬੀ ਰੂਪ ਬਨਜ ਯਾਦਾਂ ਪ੍ਰਾਣੀਆਂ ਵੀ ਹੋਈਆਂ ਨਮੀਆਂ ਵੀ ਹੋਈਆਂ ਇੱਕ ਗੱਲ ਮੈਂ ਨਮੀ ਪੀੜੀ ਨੂੰ ਬੇਨਤੀ ਰੂਪੇ ਪਿਆਰ ਸਹਿਤ ਕਹਿਨੇ ਚਾਹਨਾ ਸਿੱਖ ਕੌਮ ਸ਼ੇਰਾਂ ਨੇ ਕੌਮ ਹੈ ਬਹਾਦਰਾਂ ਸੂਰਮਾ ਯੋਰੀਆਂ ਨੇ ਕੌਮ ਹੈ ਬਾਬੇ ਨਾਨਕ ਤੋਂ ਲੈ ਕੇ ਦਸ਼ਮੇਸ਼ ਪੀਤਾ ਤੱਕ ਦੁਨੀਆਂ ਦੇ ਇਤਿਹਾਸ 'ਚ ਥਾਂ ਬਣਾਈ ਨੇ ਬਟਿਆ ਐਨੋ ਅੰਗਰੇਜ਼ ਜੀ ਕਹਿੰਨੇ ਚੈਰਿਟੀ ਵਿਗਨ ਲੈਟ ਹੋਮ ਘਰੋਂ ਜੋ ਸਿੱਖਿਆ ਮਿਲਨੀ ਹੈ ਉਹ ਬਾਹਰ ਫੇਡਣੀ ਆ ਆਉਣ ਵਾਲੀ ਜਾਨਨੀ ਨੂੰ ਪੀੜੀ ਨੂੰ ਜੀਦੀ ਲਈ ਮੈਂ ਇਹ ਦੋ ਘਰ ਕਹਿਣ ਲੱਗਿਆ ਸੂਰਮਿਆਂ ਯੋਧਿਓ ਬਾਹਰੋ ਬੁੱਢੀ ਜੀਦੀਓ ਸਿਆਣਿਓ ਕਾਮ ਨੂੰ ਸਵਾਗਤ ਸ਼ਰਦਾ ਜਿਹੜਾ ਸਮਾਂ ਉਹ ਬੀਤ ਚੁੱਕਿਆ ਨਾਮ ਸਿਮਰਨ ਦਸ਼ਮੇਸ਼ ਬਿਜਰੇ ਦੇ ਪੁੱਤਰ ਬਾਬੇ ਨਾਨਕ ਰੇਲਾ ਢੋਂਡ ਸਬੂਤ ਦਿਓ ਮੇਰੇ ਜਾਨੋ ਬਿਟਿਓ ਕਾਮ ਨੂੰ ਜਾਂਦੀ ਬਲ ਵਧਾਓ ਕਲਪਨ ਮੰਨੋ ਈਮਾਨ ਮਨਾਓ ਕੰਗਿਆ ਖੇਡਾਂ ਖੇਡੋ ਜਿਹੜਾ ਖੇਡ ਦੇ ਮਨਾਂ ਤੇ ਜਿੱਦਣ ਸਹਿ ਗਿਆ ਨਾ ਉਹ ਹਰ ਮਨਾਂ ਚ ਫਟੇ ਪਾਉਣ ਲੱਗ ਜੂਗਾ ਇਹਨਾਂ ਕੋਈ ਕਹਿੰਦਾ ਹੋਇਆ ਖੇਮਾ ਦਾ ਜਾਤ ਹੈ ਇੱਕ ਅੱਖਰ ਫੇਰ ਪਟਾਉਣਾ ਆਪਸੀ ਪਿਆਰ ਨਾਲ ਰਹੋ ਪਿਆਰ ਨਾਲ ਪਿਆਰ ਸਭ ਕੁਝ ਦੇ ਦੋ ਜੇਤ ਪਿਆਰ ਦੀ ਹੁੰਦੀ ਹੈ ਹੰਕਾਰ ਦੀ ਨਹੀਂ ਹੁੰਦੀ ਸਿੱਖ ਕੀ ਤੇ ਹੰਕਾਰ ਕੀ ਇਹ ਤਾਂ ਨਮਾਨਿਆ ਨਾ ਮਾਨ ਸੋ ਕੰਮ ਨੂੰ ਸਮਾਲ ਰੋ ਤੁਸੀਂ ਕੰਮ ਦੇ ਹੀ ਰਹੇ ਹੋ ਹੀਰੇ ਦਾ ਮੁੱਲ ਬੈਸ ਨਹੀਂ ਹੁੰਦਾ ਰੁਪਈਆ ਚ ਨਹੀਂ ਹੁੰਦਾ ਅਨਮੋਲ ਵਸਤੂ ਹੈ ਮਾਂ ਬਾਪ ਦੀ ਸੇਵਾ ਕਰੋ ਕਾਮ ਨੂੰ ਜੱਦੀ ਦਾ ਮੂੰਹ ਨਖਾਓ ਇਤਿਹਾਸ ਵਿੱਚ ਬੇਡੇ ਜੱਦੀ ਦੇ ਮੂੰਹ ਵੱਲੋਂ ਨਾਉਂਦੇ ਆ ਦਿਮਾਗ ਸੁੱਕਿਆ ਕਰਕੇ ਭੁੱਲ ਜਾਂਦਾ ਇਹ ਉਹਨਾਂ ਨੇ ਪੈਰ ਤੇ ਪੈਰ ਧਰ ਕੇ ਆਜ਼ਾਦੀ ਵਰ ਨੂੰ ਬਣੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੇਸ਼ ਵਿਦੇਸ਼ ਵਿੱਚ ਬੈਠੇ ਨਾਨਕ ਨਾਮ ਲੇਵਾ ਸਾਰੀ ਸੰਗਤ ਦੇ ਚਰਨਾਂ 'ਚ ਫਤਿਹ ਹਸ ਕਰਦਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਮੈਂ ਆਪਣੀ ਜ਼ਿੰਦਗੀ ਦਾ ਸਭ ਤੋਂ ਮਹੱਤਵਪੂਰਨ ਦਿਨ ਮੰਨਦਾ ਅੱਜ ਇਹ ਜੀ ਸ਼ਖਸੀਅਤ ਬਾਪੂ ਸੂਰਤ ਸਿੰਘ ਜੋ ਕਿ 8 ਸਾਲ ਦੇ ਪਿਛਲੇ 8 ਸਾਲ ਤੋਂ ਬੰਦੀ ਸਿੰਘਾਂ ਦੀ ਰਿਹਾਈ ਲਈ ਅਣਛਣ ਤੇ ਬੈਠੇ ਨੇ ਬਾਪੂ ਸੂਰਜ ਸਿੰਘ ਜੀ ਨੇ ਜਿਨ੍ਹਾਂ ਨੇ ਸਾਰਾਂ ਦਾ ਧਿਆਨ ਬੰਦੀ ਸਿੰਘਾਂ ਵੱਲ ਕੇਂਦਰਿਤ ਕੀਤਾ ਮੈਂ ਅੱਜ ਨਵੀਂ ਜਿਹੜੀ ਸਾਡੀ ਜਨਰੇਸ਼ਨ ਹੈ ਜਿਹੜੀ ਆਉਣ ਵਾਲੀ ਸਾਡੀ ਪੀੜ੍ਹੀ ਹੈ ਇਹਨਾਂ ਨੂੰ ਕੀ ਸੇ ਲੈਣੀ ਚਾਹੀਦੀ ਹੈ ਬਾਪੂ ਸੂਰਜ ਸਿੰਘ ਜੀ ਤੋਂ ਕੀ ਮਾਰਗਦਰਸ਼ਕ ਕੌਣ ਹੋਣਾ ਚਾਹੀਦਾ ਕਿਸ ਤਰੀਕੇ ਦੀ ਰੂਪਰੇਖਾ ਹੋਣੀ ਚਾਹੀਦੀ ਹੈ ਆਉਣ ਵਾਲੀ ਨੀਤੀ ਦੀ ਯੂਥ ਦੀ ਉਹਦੇ ਲਈ ਅੱਜ ਬਾਪੂ ਸੂਰਜ ਸਿੰਘ ਜੀ ਕੋਲ ਅਸ਼ੀਰਵਾਦ ਲੈਣ ਆਏ ਤੇ ਬਾਪੂ ਸੂਰਜ ਸਿੰਘ ਜੀ ਤੋਂ ਸੁਝਾਅ ਲੈਣ ਆਏ। ਇਹਨੇ ਅਨਮੁੱਲੇ ਬੋਲ ਬਾਪੂ ਸੂਰਜ ਸਿੰਘ ਜੀ ਦੇ ਕਿ ਇੱਕ ਜੁੱਟ ਹੋ ਕੇ ਜੇ ਤੁਸੀਂ ਕੋਈ ਜੰਗ ਛੇੜੂਗੇ ਗੁਰੂ ਸਾਹਿਬ ਦੇ ਆਸਰੇ ਨਾਲ ਹਰੇਕ ਜੰਗ ਜਿੱਤੀ ਜਾ ਸਕਦੀ ਹੈ। ਜਿੱਥੇ ਅੱਜ ਪੂਰੀ ਦੁਨੀਆ ਦਾ ਧਿਆਨ ਸਿੱਖ ਨੌਜਵਾਨੀ ਦੇ ਉੱਤੇ ਹੈ ਤੇ ਸਿੱਖਾਂ ਦੇ ਉੱਤੇ ਪੰਜਾਬ ਤੇ ਪੰਜਾਬੀ ਉੱਤੇ ਹੈ ਕਿ ਅੱਗੇ ਇਹ ਕੀ ਕਦਮ ਚੱਕਦੇ ਆ। ਉੱਥੇ ਜਿਹੜੀਆਂ ਦਿੱਲੀ ਦੀਆਂ ਸਰਕਾਰਾਂ ਨੇ ਉਨ੍ਹਾਂ ਦਾ ਪੂਰਾ ਜੋਰ ਇਹ ਲੱਗਿਆ ਹੋਇਆ ਹੈ ਕਿ ਕਿਸੇ ਨਾ ਕਿਸੇ ਤਰੀਕੇ ਵਿੱਚ ਇਹਨਾਂ ਦੇ ਅੰਦਰ ਫੁੱਟ ਪਾਈ ਜਾਵੇ ਕੋਈ ਨਾ ਕੋਈ ਵਿਵਾਦਿਤ ਮੁੱਦਾ ਖੜਾ ਰੱਖਿਆ ਜਾਵੇ ਤਾਂ ਕਿ ਜਿਹੜਾ ਪੰਜਾਬੀਓ ਤੁਸੀਂ ਇਕਜੁੱਟ ਹੋ ਕੇ ਇੱਕ ਆਵਾਜ਼ ਵਿੱਚ ਜਿਹੜਾ ਬੰਦੀ ਸਿੰਘਾਂ ਦਾ ਇਹ ਮੋਰਚੇ ਦੀ ਰਿਹਾਈ ਲਈ ਬੰਦੀ ਸਿੰਘਾਂ ਦੀ ਰਿਹਾਈ ਲਈ ਇਹ ਮੋਰਚੇ ਜਿਹੜੇ ਆਰੰਭ ਕੀਤੇ ਨੇ ਭਾਵੇਂ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਲੱਖਾਂ ਦੀ ਗਿਣਤੀ ਵਿੱਚ ਕਰਾਏ ਹੋਏ ਹਸਤਾਖਰ ਸਿਗਨੇਚਰ ਕੈਂਪੇਨ ਹੋਣ ਭਾਵੇਂ ਜਿਹੜੇ ਆ ਮੋਰਚੇ ਆਪਾਂ ਹੁਣ ਦੇਖਿਆ ਫਤਿਹਗੜ੍ਹ ਸਾਹਿਬ ਤੋ ਲੈ ਕੇ ਮੁਹਾਲੀ ਤੱਕ ਸੰਗਤ ਨੇ ਲਾਏ ਹੋਏ ਨੇ ਮੁਹਾਲੀ ਧਰਨੇ ਤੇ ਹੁਣ ਸੰਗਤ ਬੈਠ ਗਈ ਹੈ ਇੱਕ ਮੋਰਚਾ ਨਵਾਂ ਆਰੰਭ ਕਰਤਾ ਹੈ ਬੰਦੀ ਸਿੰਘਾਂ ਦੀ ਰਿਹਾਈ ਲਈ ਭਾਵੇਂ ਵੱਖ-ਵੱਖ ਜਥੇਬੰਦੀਆਂ ਸਾਰੀ ਸਿਆਸੀ ਪਾਰਟੀਆਂ ਜਿੱਥੇ ਸ਼੍ਰੋਮਣੀ ਅਕਾਲੀ ਦਲ ਆਪ ਦੀ ਸੇਵਾ ਕਰ ਰਿਹਾ ਹੈ ਉੱਥੇ ਹੀ ਹੁਣ ਤੋਂ ਯੂਥ ਅਕਾਲੀ ਦਲ ਹੈ ਜੋ ਉਹਦੇ ਨਮਾਇंदे ਵਜੋਂ ਵੀ ਮੈਂ ਬਾਪੂ ਸੂਰਜ ਸਿੰਘ ਜੀ ਨੂੰ ਅੱਜ ਵਿਸ਼ਵਾਸ ਦਿਵਾ ਕੇ ਚੱਲਿਆ ਕਿ ਜੋ ਤਿਲ ਫੁੱਲ ਪੇਟ ਅਸੀਂ ਆਪ ਦਾ ਯੋਗਦਾਨ ਪਾ ਸਕੇ ਬੰਦੀ ਸਿੰਘਾਂ ਦੀ ਰਿਹਾਈ ਵਿੱਚ ਪਾਵਾਂਗੇ ਨਾਲ ਹੀ ਮੈਂ ਪੰਜਾਬੀਓ ਤੁਹਾਨੂੰ ਬੇਨਤੀ ਕਰਦਾ ਕਿ ਸਾਰੇ ਦੀ ਨਿਗਾਹ ਹੁਣ ਤੁਹਾਡੇ ਤੇ ਹੈ ਬਹੁਤ ਤਰੀਕੇ ਦੀਆਂ ਗੁੱਝੀ ਸਾਜ਼ਿਸ਼ਾਂ ਚੱਲੀ ਜਾ ਰਹੀਆਂ ਤਾਂ ਕਿ ਤੁਹਾਡੇ 'ਚ ਫੁੱਟ ਪਾਇਆ ਜਾਵੇ ਪਰ ਜੇ ਇੱਕ ਝੁੱਟ ਹੋ ਕੇ ਇੱਕ ਆਵਾਜ਼ ਵਿੱਚ ਤੁਸੀਂ ਜਿਵੇਂ ਹੁਣ ਤੱਕ ਲਲਕਾਰਾ ਮਾਰਿਆ ਤੇ ਦਿੱਲੀ ਦਾ ਕਿਲਾ ਹਿੱਲ ਚੁੱਕਿਆ ਜੇ ਆਪਾਂ ਏਸੀ ਤਰੀਕੇ ਨਾਲ ਸੰਘਰਸ਼ ਜਾਰੀ ਰੱਖਿਆ ਜਿੱਤ ਆਪਣੀ ਹੋਊਗੀ ਕਿਸੇ ਦੇ ਗੱਲਾਂ ਵਿੱਚ ਨਾ ਆਇਓ ਪੰਜਾਬੀਓ ਆਪਾਂ ਨੂੰ ਕੋਈ ਨਹੀਂ ਹਰਾ ਸਕਦਾ ਦੁਨੀਆ ਦੇ ਵਿੱਚ ਕੋਈ ਤਾਕਤ ਨਹੀਂ ਹਰਾ ਸਕਦੀ ਗੁਰੂ ਸਾਹਿਬ ਆਪਣੇ ਪਿੱਟਤੇ ਨੇ ਆਪਾਂ ਇੱਕ ਝੁੱਟ ਹੋ ਕੇ ਇਹ ਮੈਦਾਨ ਫਤਿਹ ਕਰੀਏ ਇੰਨੀ ਜੀ ਮੇਰੀ ਬੇਨਤੀ ਪ੍ਰਵਾਨ ਹਨ ਅਜਿਹਾ ਗੋਬਾਰ ਹੈ ਸਿੰਘ ਮੈਨ ਨੈ ਰੱਬੀ ਰੂਪ ਬਨਜ ਇਹ ਅੱਡਾਂ ਪ੍ਰਾਣੀਆਂ ਵੀ ਹੋਈਆਂ ਨਮੀਆਂ ਵੀ ਹੋਈਆਂ ਇੱਕ ਗੱਲ ਮੈਂ ਨਮੀ ਪੀੜੀ ਨੂੰ ਬੇਨਤੀ ਰੂਪੇ ਪਿਆਰ ਸਹਿਤ ਕਹਿਣੀ ਚਾਹਨਾ ਸਿੱਖ ਕੌਮ ਸ਼ੇਰਾਂ ਨੇ ਕੌਮ ਭਾਰਤਨਾ ਸਰਮਾਇਓਰੀਆਂ ਦੀ ਕੌਮ ਹੈ ਬਾਬੇ ਨਾਨਕ ਤੋਂ ਲੈ ਕੇ ਦਸ਼ਮੇਸ਼ ਪੇਟਾ ਤੱਕ ਦੁਨੀਆ ਦੇ ਇਤਿਹਾਸ 'ਚ ਥਾਂ ਬਣਾਈ ਨੇ ਬੱਚਿਆ ਇਹਨਾਂ ਅੰਗਰੇਜ਼ੀ ਜੀ ਕਹਿੰਦੇ ਚੈਰਿਟੀ ਵਿਗਨ ਲੈਟ ਹੋਮ ਕਰੋਂ ਜੋ ਸਿੱਖਿਆ ਮੈਨੂੰ ਹੈ ਉਹ ਬਾੜ ਫੈਲਣੀ ਆ ਆਉਣ ਵਾਲੀ ਜਵਾਨੀ ਨੂੰ ਪੀੜੀ ਨੂੰ ਜੀੜੀ ਲਈ ਮੈਂ ਇਹ ਦੋ ਘਰ ਕਹਿਣ ਲੱਗਿਆ ਸੂਰਮਿਆਂ ਯੋਧਿਓ ਬਾਰੋ ਬੁੱਢੀ ਜੀਵਿਓ ਸਿਆਣਿਆਂ ਕਮਰ ਸਵਾਗਤ